ਹਾਂਜੀ, ਅੱਜ ਪਹੁੰਚੇ ਹਾਂ ਸ਼ਹਿਰ ਨਕੋਦਰ, ਜਿੱਥੇ ਕਿ ਬਾਪੂ ਲਾਲ ਬਾਦਸ਼ਾਹ ਜੀ ਦਾ ਦਰਬਾਰ ਆ। ਤੁਸੀਂ ਦਰਸ਼ਨ ਕਰ ਰਹੇ ਹੋ ਇਸ ਸਮੇਂ ਆਪਣੇ ਚੈਨਲ ਤੇ। ਕਰੋ ਜੀ ਦਰਸ਼ਨ ਬਾਪੂ ਲਾਲ ਬਾਦਸ਼ਾਹ ਜੀ ਦੇ। ਇਹ ਇਹ ਬਾਪੂ ਲਾਲ ਬਾਦਸ਼ਾਹ ਜੀ ਦਾ ਦਰਬਾਰ ਆ, ਜਿਸ ਜਗ੍ਹਾ ਤੇ ਤੁਸੀਂ ਕਰ ਰਹੇ ਹੋ ਦਰਸ਼ਨ। ਹਾਂਜੀ, ਇਸ ਤਰਫ ਹੈਗਾ ਜੋੜਾ ਘਰ, ਤੁਸੀਂ ਵੇਖ ਰਹੇ ਹੋ, ਤੇ ਮੇਨ ਐਂਟਰੀ ਦਰਬਾਰ ਹੈ ਇਹ। ਤੁਸੀਂ ਵੇਖ ਸਕਦੇ ਹੋ ਦਰਵਾਜ਼ਾ ਜਿਹੜਾ ਕਿ ਮੇਨ ਐਂਟਰੀ ਆ, ਤੇ ਇਹ ਬਾਪੂ ਲਾਲ ਬਾਦਸ਼ਾਹ ਜੀ ਦਾ ਦਰਬਾਰ ਆ। ਤੁਸੀਂ ਕਰੋ ਜੀ ਦਰਸ਼ਨ ਬਾਪੂ ਜੀ ਲਾਲ ਬਾਦਸ਼ਾਹ ਜੀ ਦਰਬਾਰ ਦੇ ਵਿੱਚ। ਅਨੇਕਾਂ ਹੀ ਲੋਕ ਇਸ ਜਗ੍ਹਾ ਤੇ ਸਿਜਦਾ ਹੁੰਦੇ ਨੇ ਤੇ ਹੀ ਵੱਖਰੀ ਹੀ ਰੂਹ ਨੂੰ ਸਕੂਨ ਮਿਲਦਾ ਇਸ ਜਗ੍ਹਾ ਤੇ ਆ ਕੇ। ਮਨ ਦੀਆਂ ਮੁਰਾਦਾਂ ਹੁੰਦੀਆਂ ਨੇ ਪੂਰੀਆਂ ਇਸ ਸਥਾਨ ਤੇ ਆ ਕੇ। ਕਾਫੀ ਵੱਡਾ ਦਰਬਾਰ ਆ, ਤੁਸੀਂ ਵੇਖ ਸਕਦੇ ਹੋ ਵੀਡੀਓ ਦੇ ਵਿੱਚ। ਬਾਪੂ ਲਾਲ ਬਾਦਸ਼ਾਹ ਜੀ ਦਾ ਦਰਬਾਰ ਆ, ਤੁਸੀਂ ਵੇਖ ਸਕਦੇ ਹੋ ਵੀਡੀਓ ਵਿੱਚ। ਕਾਫੀ ਵੱਡਾ ਦਰਬਾਰ ਆ ਇਹ। ਹਾਂਜੀ, ਇਸ ਜਗ੍ਹਾ ਤੇ ਤੁਸੀਂ ਨਾ ਦਾਨ ਦੇ ਕੇ ਰਸੀਦ ਜ਼ਰੂਰ ਪ੍ਰਾਪਤ ਕਰੋ ਜੀ। ਦੇਖੋ ਜੀ, ਬਾਪੂ ਲਾਲ ਬਾਦਸ਼ਾਹ ਜੀ ਦੇ ਕਰੋ ਜੀ ਦਰਸ਼ਨ। ਹਾਂਜੀ, ਸੀੜੀਆਂ ਚੜ੍ਹ ਕੇ ਬਾਪੂ ਲਾਲ ਬਾਦਸ਼ਾਹ ਦਾ ਦਰਬਾਰ ਤੁਸੀਂ ਦਰਸ਼ਨ ਕਰ ਰਹੇ ਹੋ ਇਸ ਸਮੇਂ। ਬਾਬਾ ਜੀ ਦੇ ਦਰਬਾਰ ਤੁਸੀਂ ਵੇਖ ਸਕਦੇ ਹੋ, ਕਰੋ ਜੀ ਦਰਸ਼ਨ। ਬਾਪੂ ਲਾਲ ਬਾਦਸ਼ਾਹ ਜੀ ਦਰਬਾਰ ਦੇ ਕਰੋ ਜੀ ਦਰਸ਼ਨ। ਕਾਫੀ ਵੱਡਾ ਦਰਬਾਰ ਆ ਬਾਪੂ ਬਾਬਾ ਜੀ ਦਾ, ਸਾਈਆਂ ਦਾ ਦਰਬਾਰ ਆ। ਕਰੋ ਜੀ ਦਰਸ਼ਨ ਬਾਬਾ ਜੀ ਦੇ। ਹਾਂਜੀ, ਸੰਗਤਾਂ ਦੇ ਕਰੋ ਦਰਸ਼ਨ, ਜਿੱਥੇ ਆ ਕੇ ਸੰਗਤਾਂ ਨਮਸਤਕ ਹੋ ਰਹੀਆਂ ਨੇ ਬਾਬਾ ਜੀ ਦੇ ਦਰਬਾਰ ਦੇ ਵਿੱਚ। ਬਾਬਾ ਲਾਲ ਬਾਦਸ਼ਾਹ ਜੀ, ਬਾਪੂ ਲਾਲ ਬਾਦਸ਼ਾਹ ਜੀ ਦੇ ਕਰੋ ਜੀ ਦਰਸ਼ਨ। ਤੇ ਕੂਲਰ ਦੇਖ ਸਕਦੇ ਹੋ, ਹ- ਠੰਡੀ ਹਵਾ ਦਾ ਪ੍ਰਬੰਧ ਕੂਲਰਾਂ ਦੇ ਨਾਲ, ਕਾਫੀ ਕੂਲਰ ਲੱਗੇ ਹੋਏ ਨੇ ਤੇ ਸੰਗਤਾਂ ਦੇ ਤੁਸੀਂ ਕਰ ਰਹੇ ਹੋ ਦਰਸ਼ਨ ਇਸ ਜਗ੍ਹਾ ਤੇ। ਸੰਗਤਾਂ ਹੋ ਰਹੀਆਂ ਨਮਸਤਕ ਇਸ ਜਗ੍ਹਾ ਤੇ, ਤੁਸੀਂ ਵੇਖ ਸਕਦੇ ਹੋ ਦਰਬਾਰ ਦੇ ਵਿੱਚ। ਵੀਰਵਾਰ ਦਾ ਦਿਨ ਹੈ ਸੱਜ। ਇਹ ਬਾਪੂ ਲਾਲ ਬਾਦਸ਼ਾਹ ਜੀ ਦਾ ਦਰਬਾਰ ਆ, ਜਿੱਥੇ ਕਿ ਇਸ ਤਰਫ ਹੈਗਾ ਜੀ ਲੰਗਰ ਹਾਲ ਆ। ਕਾਫੀ ਵੱਡਾ ਲੰਗਰ ਹਾਲ ਆ ਇਸ ਜਗ੍ਹਾ ਤੇ।
ਹਾਲ ਕਾਫੀ ਵੱਡਾ ਲੰਗਰ ਹਾਲ ਆ, ਤੁਸੀਂ ਵੇਖ ਸਕਦੇ ਹੋ ਜੀ। ਕਰੋ ਜੀ ਦਰਸ਼ਨ ਬਾਬਾ ਜੀ ਦੇ। ਤੇ ਇਸ ਸਭ ਸਾਈਡ ਹੈਗਾ ਜੀ ਝੰਡਾ ਸਾਹਿਬ। ਹਾਂਜੀ, ਬਾਪੂ ਲਾਲ ਬਾਦਸ਼ਾਹ ਦੇ ਦਰਬਾਰ ਦੇ ਤੁਸੀਂ ਕਰ ਰਹੇ ਹੋ ਦਰਸ਼ਨ। ਤੇ ਇਸ ਜਗ੍ਹਾ ਤੇ ਨਾ ਢੋਲੀ ਨੇ ਜਿਹੜੇ ਢੋਲ ਵਜਾਉਂਦੇ ਨੇ, ਇਹਨਾਂ ਦੀ ਸੇਵਾ ਕਰਿਆ ਕਰੋ ਜੀ। ਤੁਸੀਂ ਸਕਦੇ ਦੇਖ ਸਕਦੇ ਹੋ ਕਾਫੀ ਸੰਗਤ ਇਸ ਜਗ੍ਹਾ ਤੇ ਵੀਰਵਾਰ ਵਾਲੇ ਦਿਨ ਕਾਫੀ ਇਕੱਠ ਦੇ ਵਿੱਚ ਪਹੁੰਚਦੀ ਹੈ। ਹਾਂਜੀ, ਇਸ ਜਗ੍ਹਾ ਤੇ ਨਾ ਖੰਮਣੀਆਂ ਬੰਨਣ ਦੇ ਨਾਲ ਤੁਹਾਡੀਆਂ ਮਨ ਦੀਆਂ ਮੁਰਾਦਾਂ ਹੁੰਦੀਆਂ ਨੇ ਪੂਰੀਆਂ। ਇਹ ਤੁਸੀਂ ਵੇਖ ਸਕਦੇ ਹੋ, ਇਸ ਜਗ੍ਹਾ ਤੇ ਨਾ ਖੰਮਣੀਆਂ ਬੰਨਣ ਦੇ ਨਾਲ ਹੁੰਦੀਆਂ ਨੇ ਤੁਹਾਡੀਆਂ ਮਨ ਦੀਆਂ ਮੁਰਾਦਾਂ ਪੂਰੀਆਂ। ਕਰੋ ਜੀ ਦਰਸ਼ਨ ਇਸ ਸਥਾਨ ਦੇ।
ਇੱਧਰ ਆ ਡੈਡੀ, ਜਿੱਥੇ ਖੰਮਣੀ ਮੰਨਦੇ ਨੇ। ਆ ਸਾਹਮਣੇ ਦੇਖ।
ਤੇ ਇਸ ਜਗ੍ਹਾ ਤੇ ਹੈਗੀ ਆ ਅਗਰਬੱਤੀ ਲਗਾ ਸਕਦੇ ਤੁਸੀਂ, ਇਸ ਜਗ੍ਹਾ ਤੇ ਲੱਗਦੀ ਆ ਅਗਰਬੱਤੀ। ਜਿਹਨਾਂ ਦੀਆਂ ਮਨ ਦੀਆਂ ਮੁਰਾਦਾਂ ਹੁੰਦੀਆਂ ਨੇ ਪੂਰੀਆਂ, ਇਸ ਜਗ੍ਹਾ ਤੇ ਨਾ ਬੰਨ ਕੇ ਖੰਮਣੀ ਬੰਨਦੇ ਨੇ ਜਿਹੜੇ, ਉਹਨਾਂ ਦੀਆਂ ਮਨ ਦੀਆਂ ਮੁਰਾਦਾਂ ਹੁੰਦੀਆਂ ਨੇ ਪੂਰੀਆਂ। ਤੁਸੀਂ ਵੇਖ ਸਕਦੇ ਹੋ ਸਾਡੇ ਭੈਣ ਭਰਾ ਬੰਨ ਰਹੇ ਨੇ ਇਸ ਜਗ੍ਹਾ ਤੇ ਖੰਮਣੀਆਂ। ਕਿਹਾ ਜਾਂਦਾ ਕਿ ਇਸ ਜਗ੍ਹਾ ਤੇ ਨਾ ਖੰਮਣੀ ਬੰਨ ਕੇ ਮੰਗੀ ਹੋਈ ਮੁਰਾਦ ਹੁੰਦੀ ਹੈ ਪੂਰੀ। ਬਾਬਾ ਜੀ ਦੇ ਦਰਬਾਰ ਦੇ ਕਰੋ ਜੀ ਦਰਸ਼ਨ, ਬਾਬਾ ਲਾਲ ਬਾਦਸ਼ਾਹ ਜੀ ਦੇ ਦਰਬਾਰ ਦੇ। ਇਸ ਜਗ੍ਹਾ ਤੇ ਚੜ੍ਹਦਾ ਹੀ ਤੇਲ। ਤੇ ਜੋਤ ਦੇ ਕਰੋ ਜੀ ਦਰਸ਼ਨ ਬਾਬਾ ਜੀ ਦੇ ਦਰਬਾਰ ਦੇ, ਜੋਤ ਸਾਹਿਬ ਜੀ ਦੇ ਕਰੋ ਜੀ ਦਰਸ਼ਨ।
ਹਾਂ ਹਾਂ।
ਹਾਂਜੀ, ਕਰੋ ਜੀ ਦਰਸ਼ਨ ਜੋਤ ਸਾਹਿਬ ਜੀ ਦੇ। ਹਾਂਜੀ, ਇਸ ਜਗ੍ਹਾ ਤੇ ਤੁਸੀਂ ਵੇਖ ਸਕਦੇ ਹੋ, ਇਸ ਜਗ੍ਹਾ ਤੇ ਨਾ ਖੰਮਣੀ ਬੰਨਣ ਦੇ ਨਾਲ ਹੁੰਦੀਆਂ ਮਨ ਦੀਆਂ ਮੁਰਾਦਾਂ ਪੂਰੀਆਂ।
ਮੰਗੀ ਹੋਈ ਹਰ ਮੁਰਾਦ ਹੁੰਦੀ ਹੈ ਪੂਰੀ ਇਸ ਜਗ੍ਹਾ ਤੇ ਖੰਮਣੀ ਬੰਨਣ ਦੇ ਨਾਲ। ਬਾਬਾ ਜੀ ਸਭ ਦੀਆਂ ਮਨੋਕਾਮਨਾਵਾਂ ਪੂਰੀਆਂ ਕਰਨ। ਬਾਬਾ ਲਾਲ ਬਾਦਸ਼ਾਹ ਜੀ ਦਾ ਦਰਬਾਰ ਦੇ ਤੁਸੀਂ ਕਰ ਰਹੇ ਹੋ ਇਸ ਸਮੇਂ ਦਰਸ਼ਨ। ਅੱਜ ਪਹੁੰਚੇ ਅਸੀਂ ਨਕੋਦਰ ਸ਼ਹਿਰ, ਜਿੱਥੇ ਬਾਬਾ ਲਾਲ ਬਾਦਸ਼ਾਹ ਦਾ ਬਾਦਸ਼ਾਹ ਜੀ ਦਾ ਦਰਬਾਰ ਆ। ਹਾਂਜੀ, ਜੇਕਰ ਤੁਹਾਨੂੰ ਨਾ ਮੇਰੀਆਂ ਵੀਡੀਓ ਚੰਗੀਆਂ ਲੱਗਦੀਆਂ ਤਾਂ ਮੇਰੇ ਵੀਡੀਓ ਦੇ ਵਿੱਚ ਲਾਈਕ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਤੇ ਬਾਬਾ ਜੀ ਦੇ ਦਰਬਾਰ ਦੀ ਜੈ ਜਰੂਰ ਲਿਖਣਾ ਅਤੇ ਵੀਡੀਓ ਨੂੰ ਕਰ ਦਿਓ ਜੀ ਦੱਬ ਕੇ ਸ਼ੇਅਰ ਤੇ ਕਰਨ ਵਾਲਾ ਚੈਨਲ ਨੂੰ ਸਬਸਕ੍ਰਾਈਬ, ਤਾਂ ਜੋ ਕਿ ਮੇਰੀ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਹਾਂਜੀ, ਇਸ ਸਥਾਨ ਤੇ ਨਾ ਬਾਬਾ ਲਾਲ ਬਾਦਸ਼ਾਹ ਜੀ ਕਰਦੇ ਹੁੰਦੇ ਸਨ ਇਸ਼ਨਾਨ। ਕਰੋ ਜੀ ਇਸ ਸਥਾਨ ਦੇ ਕਰੋ ਜੀ ਦਰਸ਼ਨ, ਜਿਸ ਸਥਾਨ ਤੇ ਲੱਗਾ ਹੋਇਆ ਨਲਕਾ। ਕਰੋ ਜੀ ਭਾਗਾਂ ਵਾਲੇ ਦਰਸ਼ਨ। ਅਲਮਸਤ ਲਾਲ ਬਾਦਸ਼ਾਹ ਜੀ ਸੱਤ ਸੌ ਸਤਾਸੀ ਇਸ਼ਨਾਨ ਘਰ। ਹਾਂਜੀ, ਇਸ਼ਨਾਨ ਘਰ ਹੈ ਜਿੱਥੇ ਬਾਬਾ ਜੀ ਕਰਿਆ ਕਰਦੇ ਸਨ ਇਸ਼ਨਾਨ, ਉਹ ਇਹ ਹੈ ਸਥਾਨ ਆ। ਬਾਬਾ ਲਾਲ ਬਾਦਸ਼ਾਹ ਜੀ ਦੇ ਕਰ ਰਹੇ ਹੋ ਤੁਸੀਂ ਦਰਸ਼ਨ, ਜਿਸ ਜਗ੍ਹਾ ਤੇ ਨਾ ਬਾਬਾ ਲਾਲ ਬਾਦਸ਼ਾਹ ਜੀ ਕਰਿਆ ਕਰਦੇ ਸਨ ਇਸ਼ਨਾਨ। ਇਹ ਪਾਰਕ ਵੀ ਬਹੁਤ ਖੂਬਸੂਰਤ ਆ, ਤੁਸੀਂ ਵੇਖ ਸਕਦੇ ਹੋ। ਬਾਬਾ ਜੀ ਦੇ ਦਰਬਾਰ ਦੇ ਕਰ ਰਹੇ ਹੋ ਤੁਸੀਂ ਇਸ ਸਮੇਂ ਦਰਸ਼ਨ।
ਨਾ ਗੁੱਟ ਵੀ ਪੈਂਦੀ ਆ।